ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ, ਤੇ ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਦੇਵੇ। ਅੱਜ ਆਪਣਾ ਵਲੌਗ ਸ਼ੁਰੂ ਹੋ ਰਿਹਾ, ਦਿਨ ਹੋ ਗਿਆ ਸ਼ੁੱਕਰਵਾਰ ਦਾ ਤੇ ਟਾਈਮ 9 ਕੁ ਵੱਜਣ ਵਾਲੇ ਆ। ਆਪਾਂ ਕੰਮ ਕਾਜ ਜਿਹੜੇ ਖਤਮ ਕਰ ਲਏ, ਫੁਲਕਾ ਬਣਾਉਣ ਵਾਲਾ ਰਹਿ ਗਿਆ, ਕੱਪੜੇ ਮੈਂ ਧੋ ਕੇ ਸੁੱਕਣੇ ਪਾਏ ਹੀ ਆ ਤੇ ਫੁਲਕਾ ਬਣਾਉਂਗੀ ਮੈਂ ਠਹਿਰ ਕੇ, ਤਾਂ ਹੀ ਆਪਾਂ ਵਲੌਗ ਸ਼ੁਰੂ ਕਰ ਲਿਆ। ਕਿਉਂਕਿ ਮੰਮੀ ਡੈਡੀ ਗਏ ਹੋਏ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਤਾਇਆ ਜੀ ਦੀ ਡੈਥ ਹੋ ਗਈ ਆ ਇੱਥੇ, ਡੈਡੀ ਜੀ ਦੇ ਚਾਚਾ ਜੀ ਦੇ ਬੇਟੇ, ਉਹਨਾਂ ਦੀ ਡੈਥ ਹੋ ਗਈ ਹੈ ਤੇ ਉਹਨਾਂ ਦੇ ਬਸ ਘਰੇ ਗਏ ਹੋਏ ਆ ਮੰਮੀ ਡੈਡੀ। ਅੱਜ ਜਿਵੇਂ ਫੁੱਲ ਚੁਗਣ ਦੀ ਰਸਮ ਹੁੰਦੀ ਆ, ਉਸ ਵਾਸਤੇ ਗਏ ਹੋਏ ਆ। ਤੇ ਮੈਂ ਕਿਹਾ ਚਲੋ ਉਹਨਾਂ ਨੂੰ ਉਡੀਕ ਲੈਂਦੇ ਆ, ਉਦੋਂ ਹੀ ਫੁਲਕਾ ਬਣਾ ਲੂੰਗੀ, ਥੋੜ੍ਹਾ ਲੇਟ ਹੀ ਬਣਾਉਂਗੀ ਫੁਲਕਾ, ਵੈਸੇ ਵੀ 10 ਕੁ ਵਜੇ ਦੇ ਨੇੜੇ ਬਣਾਉਂਦੇ ਹੁੰਦੇ ਆ। ਤੇ ਬਸ ਉਹ ਤਾਇਆ ਜੀ ਤਾਂ ਚਲੋ ਵੀ ਸਾਡੇ ਬਜ਼ੁਰਗ ਸੀਗੇ ਹੈ ਨਾ। ਇੱਕ ਸਾਡੇ ਪਿੰਡ ਦੇ ਵਿੱਚ ਹੋਰ ਵੀ ਡੈਥ ਹੋ ਗਈ ਹੈ ਨਾ, 25-26 ਸਾਲਾਂ ਦਾ ਸੀਗਾ ਉਹ ਮੁੰਡਾ, ਛੋਟੇ ਛੋਟੇ ਉਹਦੇ ਬੱਚੇ ਆ, ਹਜੇ ਨਰਸਰੀ 'ਚ ਪੜ੍ਹਦੇ ਆ ਬੱਚੇ। ਤੇ ਬਹੁਤ ਬੁਰਾ ਹੋਇਆ ਵੀ ਪਤਾ ਨਹੀਂ ਕੀ ਕੋਈ ਇਹ ਕਰੋਨਾ ਦੇ ਇੰਜੈਕਸ਼ਨ ਵਗੈਰਾ ਦੇ ਕਰਕੇ ਹੋ ਰਿਹਾ। ਮੋਸਟਲੀ ਐਂ ਕਹਿ ਰਹੀ ਹੈ ਵੀ ਕਰੋਨਾ ਦੇ ਇੰਜੈਕਸ਼ਨ ਕਰਕੇ ਖੂਨ ਸੰਘਣੇ ਹੋ ਰਹੇ ਆ, ਜਿਸ ਨਾਲ ਹਾਰਟ ਫੇਲ ਹੋ ਰਹੇ ਆ, ਬ੍ਰੇਨ ਡੈਮੇਜ ਹੋ ਰਹੇ ਆ। ਪਤਾ ਨਹੀਂ ਕੀ ਪ੍ਰੋਬਲਮ ਹੈ, ਹੈ ਨਾ, ਵੀ ਤੰਦਰੁਸਤ ਹੁੰਦੇ ਔਰ ਇੱਕੋ ਦਮ ਪਤਾ ਲੱਗਦਾ ਵੀ ਉਹਦੀ ਡੈਥ ਹੋ ਗਈ। ਉਸ ਦੀ ਵੀ ਇੱਕੋ ਦਮ ਹੀ ਡੈਥ ਹੋ ਗਈ। ਹਾਲਾਂਕਿ ਕਾਫੀ ਜਲੰਧਰ ਵਗੈਰਾ ਲੈ ਕੇ ਵੀ ਗਏ ਉਹਨੂੰ ਹੈ ਨਾ, ਪਰ ਕੁਛ ਵੀ ਪਤਾ ਨਹੀਂ ਲੱਗਦਾ ਨਾ ਵੀ ਬਸ ਉਦੋਂ ਪਤਾ ਲੱਗਦਾ ਜਦੋਂ ਡਾਕਟਰ ਕਹਿ ਦਿੰਦੇ ਵੀ ਹੈ ਨਹੀਂ ਗਾ ਬੰਦਾ। ਕੋਈ ਭਰੋਸਾ ਨਹੀਂ ਵੀ ਅੱਜ ਸਾਹ ਆ ਗਏ, ਅਗਲਾ ਸਾਹ ਆਉਣਾ ਕਿ ਨਹੀਂ ਆਉਣਾ, ਕੋਈ ਭਰੋਸਾ ਨਹੀਂ ਜ਼ਿੰਦਗੀ ਦਾ, ਕੁਛ ਪਤਾ ਜਿਹਾ ਨਹੀਂ ਲੱਗ ਰਿਹਾ ਹੈ ਨਾ। ਬਹੁਤ ਇਹੋ ਜਿਹੀਆਂ ਸੁਣ ਰਹੇ। ਇੱਕ ਸਾਡੇ ਹੋਰ ਵੀ ਨੇੜੇ ਆ ਪਿੰਡ 'ਚ, ਉਹ ਵੀ ਇਸ ਤਰ੍ਹਾਂ ਹੀ ਹੋਇਆ ਵੀ ਉਹ ਉਹਨਾਂ ਦਾ ਕੱਲ੍ਹ ਨੂੰ ਭੋਗ ਹੈ ਸ਼ਾਇਦ, ਤੇ ਵੀ ਕਾਰ ਚਲਾ ਰਹੇ ਸੀ, ਡਰਾਈਵ ਕਰਦੇ ਕਰਦੇ ਉਹਨਾਂ ਨੂੰ ਵੀ ਇਹ ਪ੍ਰੋਬਲਮ ਹੋ ਗਈ ਤੇ ਬਸ ਉੱਥੇ ਉਹਨਾਂ ਨੂੰ ਡੈਥ ਹੀ ਹੋ ਗਈ ਉਹਨਾਂ ਦੀ। ਜਦੋਂ ਤੱਕ ਬਸ ਉਹ ਕੋਲ ਨੇੜੇ ਕਲੀਨਿਕ ਸੀਗਾ, ਉੱਥੇ ਲੈ ਕੇ ਗਏ ਤਾਂ ਕਹਿੰਦੇ ਬਸ ਇਹਨਾਂ ਦੀ ਡੈਥ ਹੋ ਗਈ। ਵੀ ਇਹੋ ਜਿਹੀਆਂ ਡੈਥ ਹੋ ਰਹੀਆਂ ਆ ਜਿਹੜੀਆਂ ਪਹਿਲਾਂ ਵੀ ਜਿੰਨੇ ਨੇ ਬਜ਼ੁਰਗ ਹੋ ਕੇ ਹੈ ਨਾ ਵੀ ਮੁੱਕਦੇ ਸੀਗੇ ਤੇ ਹੁਣ ਬਸ ਉਹਦੇ। ਇੱਥੇ ਜੀ ਟਾਈਮ ਹੋ ਗਿਆ 11:30 ਵਜੇ ਦਾ। ਆਪਾਂ ਸਾਰੇ ਕੰਮ ਕਾਜ ਖਤਮ ਕਰ ਲਏ ਸੀਗੇ, ਫ੍ਰੀ ਹੋ ਗਈ ਸੀਗੀ ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਇਹ ਕੰਮ ਕਰਦੀ ਹਾਂ। ਮੈਂ ਕੀਤੀ ਸੀਗੀ ਟੇਚੀ ਵਿਹਲੀ ਤੇ ਖਲਾਰਾ ਪੈ ਗਿਆ ਟੇਚੀ ਦੇ ਵਿੱਚ, ਸਿਆਲਾਂ ਵਾਲੇ ਕੱਪੜੇ ਜਿਹੜੇ ਵਗੈਰਾ ਸੀਗੇ, ਟੇਚੀ ਚਾਹੀਦੀ ਸੀਗੀ, ਇਸ ਕਰਕੇ ਉਸ 'ਚੋਂ ਕੱਪੜੇ ਕੱਢੇ ਸੀਗੇ। ਤੇ ਅੱਜ ਮੈਂ ਦੂਸਰੀ ਟੇਚੀ ਲਿਆ ਕੇ ਤੇ ਸੰਭਾਲ ਕੇ ਸਾਰੇ ਪਾ ਰਹੀ ਸੀ, ਕਿਉਂਕਿ ਮੈਂ ਕਿਹਾ ਹਜੇ ਤਾਂ ਇਹ ਪੈਣੇ ਨਹੀਂ ਗੇ ਹੈ ਨਾ, ਹਜੇ ਤਾਂ ਗਰਮੀ ਦਾ ਸੀਜ਼ਨ ਆ, ਹਜੇ ਤਾਂ ਦਸੰਬਰ ਤੱਕ ਇਹ ਕੰਮ ਆਉਣਗੇ ਕੱਪੜੇ ਜਿਹੜੇ ਆ। ਤੇ ਕੱਪੜੇ ਵੀ ਸਿਆਲ ਵਾਲੇ ਤਾਂ ਬਹੁਤ ਹੋਏ ਪਏ ਆ, ਸੰਭਾਲਣੇ ਔਖੇ ਪਏ ਹੋਏ, ਇੰਨੇ ਹੋਏ ਪਏ ਆ। ਇਹਨਾਂ ਦੇ ਵਿੱਚ ਕੁਛ ਸੂਟ ਤਾਂ ਇਹੋ ਜਿਹੇ ਆ ਜਿਹੜੇ ਮੇਰੇ ਆਉਂਦੇ ਹੀ ਨਹੀਂ, ਤੇ ਮੈਂ ਕਿਹਾ ਸਾਰੀ ਛੰਟਾਈ ਕਰਕੇ ਨਾ ਅੱਜ ਆਹ ਟੀ-ਸ਼ਰਟ ਜਿਹੜੀ ਮੈਂ ਗਰਮੀ ਦੇ ਵਿੱਚ ਲੱਭ ਰਹੀ ਸੀਗੀ, ਇੱਕ ਮਨਵੀਰ ਦਾ ਬੈਲਟ ਜਿਹੜਾ ਉਹ ਵੀ ਟੇਚੀ ਦੇ ਵਿੱਚੋਂ ਲੱਭ ਗਿਆ। ਕਈ ਵਾਰ ਚੀਜ਼ ਹੁੰਦੀ ਰੱਖ ਕੇ ਭੁੱਲ ਜਾਈਦੀ ਹੈ, ਲੱਭੀ ਦੀ ਨਹੀਂ ਬਾਅਦ 'ਚ।
ਤੇ ਕਈ ਵਾਰ ਟਾਈਮ ਨਹੀਂ ਹੁੰਦਾ। ਆਹ ਦੇਖੋ, ਆਹ ਵਾਲਾ ਬੈਲਟ ਜਿਹੜਾ ਅਸੀਂ ਇੱਕ ਦੋ ਵਿਆਹ ਦੇ ਉੱਤੇ ਲੱਭ ਰਹੇ ਪਰ ਲੱਭਿਆ ਨਹੀਂ, ਤੇ ਅੱਜ ਲੱਭ ਵੀ ਗਿਆ। ਤੇ ਇਸ ਤਰ੍ਹਾਂ ਟੀ-ਸ਼ਰਟ ਵੀ ਮੈਨੂੰ ਅੱਜ ਦਿਖ ਗਈ। ਤੇ ਬਸ ਉਹ ਸਾਰੇ ਮੈਂ ਜਿਹੜੇ ਸੀਗੇ ਕੱਪੜੇ ਛਾਂਟ ਕੇ ਸਾਰੇ ਸੈੱਟ ਕਰਕੇ ਰੱਖ ਰਹੀ ਸੀਗੀ। ਮੈਂ ਕਿਹਾ ਜਿਹੜੇ ਖੁੱਲ੍ਹੇ ਨਹੀਂ ਹੋਣ ਵਾਲੇ ਜਾਂ ਜਿਹੜੇ ਮੇਰੇ ਨਹੀਂ ਹੁੰਦੇਗੇ, ਉਹ ਮੈਂ ਅੱਡ ਬੰਨ੍ਹ ਕੇ ਰੱਖ ਦਿੰਦੀ ਹਾਂ। ਵੀ ਟੈਚੀ ਦੇ ਵਿੱਚ ਤਾਂ ਉਹੀ ਪਾ ਲੂੰਗੀ ਜਿਹੜੇ ਮੇਰੇ ਸਿਆਲ ਦੇ ਵਿੱਚ ਵਰਤਣ ਵਾਲੇ ਹੈਗੇ ਆ, ਜਿਹੜੇ ਮੇਰੇ ਆਉਂਦੇ ਆ ਸੂਟ। ਤੇ ਹੁਣ ਤਾਂ ਬਸ ਥੋੜ੍ਹੇ ਡੇਢ ਕੁ ਮਹੀਨੇ ਤੇ ਆਹੀ ਕੰਮ ਹੋ ਜਾਣਾ, ਗਰਮੀਆਂ ਵਾਲੇ ਰੱਖੋ, ਸਿਆਲ ਵਾਲੇ ਕੱਢੋ। ਇਹ ਕੱਪੜੇ ਰੱਖਣ 'ਚ, ਸੰਭਾਲਣ 'ਚ, ਤਹਿ ਲਾਉਣ 'ਚ, ਇਹ 'ਚ ਵੀ ਬਹੁਤ ਟਾਈਮ ਚਲਾ ਜਾਂਦਾ ਨਾ। ਮੈਂ ਕਿਹਾ ਚਲੋ ਇਹ ਕੰਮ ਖਤਮ ਕਰਕੇ ਉਸ ਤੋਂ ਬਾਅਦ ਫਿਰ ਮੈਂ ਕਰੂੰਗੀ ਰੈਸਟ। ਮੈਨੂੰ ਇਹ ਸੀਗਾ ਵੀ ਇਹ ਖੁੱਲ੍ਹੇ ਦੇ ਵਿੱਚ ਪਈ ਆ, ਫਿਰ ਟਿੱਡੀਆਂ ਵਗੈਰਾ ਕਈ ਵਾਰੀ ਆ ਜਾਂਦੀਆਂ ਨਾ, ਟੁੱਕਣ ਦਾ ਡਰ ਰਹਿੰਦਾ। ਤੇ ਇੱਥੇ ਮੰਮੀ ਜੇ ਉਹਨਾਂ ਦੇ ਘਰੋਂ ਉੱਧਰੋਂ ਆ ਗਏ ਸੀਗੇ ਤੇ ਮੰਮੀ ਬਸ ਲੱਗ ਗਏ ਸੀ ਮੇਰੇ ਨਾਲ ਗੱਲਾਂ ਬਾਤਾਂ ਕਰਨ ਇੱਥੇ।
ਲਓ ਜੀ, ਟਾਈਮ ਹੋ ਗਿਆ 3 ਵਜੇ ਦਾ। ਬੱਚੇ ਪਹੁੰਚ ਗਏ ਇੱਧਰ ਟਿਊਸ਼ਨ। ਦੇਖੋ, ਬੱਚੇ ਅੱਜ ਡਰਾਇੰਗ ਕਰ ਰਹੇ ਆ, ਆਪਦਾ ਇੰਜੋਏ ਕਰ ਰਹੇ ਆ, ਕਿਉਂਕਿ ਬੱਚਿਆਂ ਦੇ ਐਗਜ਼ਾਮ ਹੋ ਗਏ ਆ ਖਤਮ, ਤੇ ਇਸ ਕਰਕੇ ਬੱਚੇ ਕੀ ਕਰਨ ਆਏ ਆ? ਡਰਾਇੰਗ,
ਮਜ਼ੇ।
ਇੰਜੋਏ ਕਰਨ ਆਏ ਆ। ਤੇ ਇੱਧਰ ਆਪਣੇ ਬੱਚੇ, ਇਹ ਬੱਚੇ ਪੜ੍ਹ ਰਹੇ ਆ ਇੱਧਰ ਬੈਠੇ। ਇੱਧਰ ਕਾਰ ਹਨੇਰਾ ਆ ਰਿਹਾ। ਹੈਲੋ ਕਰੋ ਸਾਰਿਆਂ ਨੂੰ। Hello, hello. ਬਾਕੀ ਬੱਚੇ ਆਉਣਗੇ 4 ਵਜੇ ਸਾਰੇ। ਤੇ ਹੁਣ ਇਹਨਾਂ ਦੇ ਬੱਚਿਆਂ ਦੀ ਡਰਾਇੰਗ ਦੇਖੋ, ਬਣਾ ਰਹੇ ਆ ਡਰਾਇੰਗ ਇਸ ਤਰ੍ਹਾਂ। ਬੈਕ ਕੈਮਰਾ ਕਰ ਦੇਖੋ, ਬੱਚਿਆਂ ਦੀ ਡਰਾਇੰਗ ਹੈਗੀ ਬਹੁਤ ਵਧੀਆ, ਰਾਈਟਿੰਗ ਬਹੁਤ ਸੋਹਣੀ ਆ, ਵਧੀਆ। ਅੱਜ ਸਿਲੇਬਸ ਫॉर ਫਾਈਨਲ ਐਗਜ਼ਾਮ ਦੀ ਤਿਆਰੀ ਕਰ ਰਹੇ, ਹਾਫ ਈਅਰਲੀ ਦਾ ਹੋ ਗਿਆ ਆ। ਹਸਰਤ ਰੋ ਰਹੀ ਹੈ। ਹਸਰਤ ਕਿਉਂ ਰੋ ਰਹੀ ਹੈ? ਹੈ ਹਸਰਤ, ਇੱਧਰ ਕਰਿਓ। ਅੱਜ ਪਹਿਲੀ ਵਾਰੀ ਰੋਈ ਹੈ ਇਹ। ਚਲੋ, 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 ਚਲੋ।
ਤੇ ਇੱਥੇ ਆਪਾਂ ਟਿਊਸ਼ਨ ਪੜ੍ਹਾ ਰਹੇ ਸੀਗੇ ਤੇ ਗਰਲਸ ਨੇ ਜਾਣੀ ਕਿ ਪਹਿਲਾਂ ਹੀ ਆਪਦੀ ਰਿਵੀਜ਼ਨ ਵਗੈਰਾ, ਲਰਨਿੰਗ ਵਰਕ ਜਿਹੜਾ ਕਰ ਲਿਆ ਸੀਗਾ। ਤੇ ਜਿਹੜੇ ਮੁੰਡੇ ਹੁੰਦੇ ਨਾ, ਇਹ ਬਹੁਤ ਹੀ ਟਾਈਮ ਲਾਉਂਦੇ ਲਰਨਿੰਗ ਵਰਕ ਨੂੰ ਜ਼ਿਆਦਾਤਰ, ਮਤਲਬ ਹੁੰਦੇ ਜਿਹੜੇ ਹੈ ਨਾ, ਕਈ ਤਾਂ ਜਲਦੀ ਕਰ ਲੈਂਦੇ ਆ। ਤੇ ਗਰਲਸ ਕਹਿੰਦੀਆਂ ਅਸੀਂ ਥੋੜ੍ਹਾ ਜਿਹਾ ਜਿਵੇਂ ਨੋਟਬੁੱਕਸ ਇਹਨਾਂ ਨੂੰ ਸਕੂਲ ਵੱਲੋਂ ਮਿਲਿਆ ਵੀ ਨੋਟਬੁੱਕਸ 'ਤੇ ਕਵਰ ਕਰੋ, ਉਹਨੂੰ ਥੋੜ੍ਹਾ ਜਿਹਾ ਡੈਕੋਰੇਟ ਕਰਕੇ ਲਿਆਓ ਤੇ ਆਰਟ ਵਗੈਰਾ ਦਾ ਕੰਮ ਕਰਨਾ। ਤੇ ਉਹਨਾਂ ਨੇ ਪਰਮਿਸ਼ਨ ਮੇਰੇ ਤੋਂ ਲਈ ਵੀ ਅਸੀਂ ਸਾਰਾ ਆਪਦਾ ਜਿਹੜਾ ਲਰਨਿੰਗ ਵਰਕ ਕਰ ਲਿਆ ਤੇ ਅਸੀਂ ਥੋੜ੍ਹਾ ਜਿਹਾ ਇਹ ਕੰਮ ਕਰ ਲਈਏ। ਇਸ ਕਰਕੇ ਮੈਂ ਕਿਹਾ ਚਲੋ ਤੁਸੀਂ ਉੱਧਰ ਸਾਈਡ 'ਤੇ ਬੈਠ ਕੇ ਆਪਦਾ ਕੰਮ ਕਰ ਲਓ। ਤੇ ਮੁੰਡਿਆਂ ਨੂੰ ਬੜੀ ਜੈਲਸੀ ਹੋ ਰਹੀ ਸੀ ਵੀ ਅਸੀਂ ਤਾਂ ਸਟੱਡੀ ਕਰ ਰਹੇ ਹਾਂ, ਅਸੀਂ ਪੜ੍ਹ ਰਹੇ ਹਾਂ ਤੇ ਇਹ ਆਪਦਾ ਡਰਾਇੰਗ ਕਰਨ 'ਚ ਲੱਗੀਆਂ ਹੋਈਆਂ। ਮੈਂ ਕਿਹਾ ਤੁਸੀਂ ਵੀ ਛੇਤੀ ਕਰ ਲਿਆ ਕਰੋ, ਕਿਉਂਕਿ ਤੁਹਾਡਾ ਧਿਆਨ ਤਾਂ ਬਹੁਤ ਸ਼ਰਾਰਤਾਂ 'ਚ ਰਹਿੰਦਾ ਆ ਵੀ ਅਸੀਂ ਪਹਿਲਾਂ ਸ਼ਰਾਰਤਾਂ ਕਰ ਲਈਏ, ਪੜ੍ਹ ਤਾਂ ਬਾਅਦ 'ਚ ਲਵਾਂਗੇ ਜਾਂ ਚੀਟਿੰਗ ਕਰ ਲਈਏ ਕਿਸੇ ਤਰੀਕੇ ਨਾਲ। ਤੇ ਕੁੜੀਆਂ ਵਧੀਆ ਓਨੈਸਟਲੀ ਆਪਦਾ ਸਾਰਾ ਲਰਨਿੰਗ ਵਰਕ ਕਰਕੇ ਸਾਰਾ ਦਿਖਾ ਕੇ, ਤੇ ਇਹ ਨਾਲੇ ਦੇਖੋ ਕਿੰਨੀਆਂ ਸੋਹਣੀਆਂ ਜਿਹੜੀਆਂ ਡਰਾਇੰਗ ਵੀ ਕਰ ਰਹੇ ਆ ਨਾ, ਕਿੰਨਾ ਵਧੀਆ ਕਰ ਰਹੀਆਂ ਆ।
ਤੇ ਇਹ ਆਪਦੇ ਜਿਹੜੇ ਨੋਟਬੁੱਕਸ 'ਤੇ ਵਾਈਟ ਕਵਰ ਕਰਕੇ ਉਸ 'ਤੇ ਥੋੜ੍ਹਾ ਡੈਕੋਰੇਟ ਵਗੈਰਾ ਕਰਨਾ ਸੀ। SST ਦੀ ਨੋਟਬੁੱਕ ਹੈ ਇਹ, ਤੇ ਉਹਨੂੰ ਪ੍ਰਪੇਅਰ ਕਰ ਰਹੀਆਂ ਸੀਗੀਆਂ। ਤੇ ਬੋਆਏਜ਼ ਨੂੰ ਐਂ ਲੱਗ ਰਿਹਾ ਸੀ ਵੀ ਇਹ ਟਾਈਮ ਪਾਸ ਕਰ ਰਹੀਆਂ। ਮੈਂ ਕਿਹਾ ਟਾਈਮ ਪਾਸ ਨਹੀਂ ਕਰ ਰਹੀਆਂ। ਇਹਨਾਂ ਨੇ ਨਾਨੇ ਤਾਂ ਆਪਦਾ ਲਰਨਿੰਗ ਵਰਕ ਕਰ ਲਿਆ ਸਾਰਾ, ਜਿਹੜਾ ਰਿਟਨ ਟੈਸਟ ਦੇਣਾ ਸੀ ਉਹ ਵੀ ਦੇ ਲਿਆ, ਤੇ ਉਸ ਤੋਂ ਬਾਅਦ ਇਹ ਲੱਗੀਆਂ ਹੋਈਆਂ ਆਪਦੇ ਜਿਹੜਾ ਨੋਟਬੁੱਕਸ ਦਾ ਕਵਰ ਕਰਨਾ, ਡੈਕੋਰੇਟ, ਉਹਨੂੰ ਕਰਨ ਲੱਗੀਆਂ ਹੋਈਆਂ ਆ। ਤੇ ਬੋਆਏਜ਼ ਦੀ ਤਾਂ ਜ਼ਿਆਦਾ ਇਹ ਪ੍ਰੋਬਲਮ ਹੁੰਦੀ ਹੈ, ਜਦੋਂ ਵੀ ਕੋਈ ਆਰਟ ਵਰਕ ਮਿਲਦਾ, ਡਰਾਇੰਗ ਦਾ ਵਰਕ ਮਿਲਦਾ, ਜਾਂ ਤਾਂ ਆਪਦੇ ਪੇਰੈਂਟਸ ਤੋਂ ਕਰਵਾ ਲੈਣਾ ਹੁੰਦਾ, ਜਾਂ ਆਪਣੀ ਸਿਸਟਰ ਤੋਂ ਜਾਂ ਕਜ਼ਨ ਤੋਂ ਕਰਵਾ ਲੈਣਾ ਹੁੰਦਾ ਆ। ਬਸ ਉਹਨਾਂ ਨੂੰ ਇਹ ਹੁੰਦਾ ਵੀ ਸਾਨੂੰ ਇਸ ਤਰ੍ਹਾਂ ਦਾ ਵਰਕ ਕੋਈ ਨਾ ਕਰਨਾ ਪਵੇ, ਫ੍ਰੀ ਦੇ ਮਾਰਕਸ ਜਿਹੜੇ ਮਿਲ ਜਾਣ। ਜ਼ਿਆਦਾਤਰ ਐਂ ਹੀ ਹੁੰਦਾ, ਬਹੁਤ ਘੱਟ ਮੁੰਡੇ ਹੁੰਦੇ ਆ ਜਿਨ੍ਹਾਂ ਨੂੰ ਇਹ ਡਰਾਇੰਗ ਵਗੈਰਾ 'ਚ ਇੰਟਰਸਟ ਹੁੰਦਾ ਨਾ। ਤੇ ਇਹ ਬਹੁਤ ਵਧੀਆ ਜਿਹੜੇ ਬੱਚੇ ਤਿਆਰ ਕਰ ਰਹੇ ਸੀਗੇ। ਤੇ ਬਾਕੀ ਜਿਹੜੇ ਸਾਰੀਆਂ ਗਰਲਸ ਆ, ਦੋ ਤਿੰਨ ਗਰਲਸ ਦੇ ਤੇ ਐਗਜ਼ਾਮ ਖਤਮ ਹੋ ਗਏ ਆ। ਇਹ ਦੂਸਰੇ ਸਕੂਲ ਦੇ ਬੱਚੇ ਜਿਨ੍ਹਾਂ ਦੇ ਹਜੇ ਐਗਜ਼ਾਮ ਹੋਣੇ ਆ, ਇਹਨਾਂ ਦੇ 10 ਤੋਂ ਸਟਾਰਟ ਹੋਣੇ ਆ। ਤੇ ਇਹਨਾਂ ਨੂੰ ਨਾਲ ਦੀ ਨਾਲ ਇਹ ਜਿਹੜਾ ਪ੍ਰੋਜੈਕਟ ਵਰਕ ਵੀ ਮਿਲਿਆ ਹੈ, ਚਲੋ ਵੀ ਤੁਸੀਂ ਇਹ ਵੀ ਕਰਕੇ ਲਿਆਇਓ। ਜਾਂ ਉਹ ਕਹਿੰਦੀਆਂ ਚਲੋ ਅਸੀਂ ਮੈਡਮ ਅਸੀਂ ਆਪਦਾ ਵਰਕ ਕਰਕੇ ਤੇ ਹੁਣ ਇਹ ਕੰਮ ਕਰ ਲੈਂਦੇ ਹਾਂ। ਤੇ ਦੇਖੋ ਕਿੰਨੀ ਸੋਹਣੀ ਜਿਹੜੀ ਆ ਨੋਟਬੁੱਕ ਦਾ ਕਵਰ ਤਿਆਰ ਕਰ ਲਿਆ ਬੱਚਿਆਂ ਨੇ। ਤੇ ਆਪਾਂ ਕਰਵਾ ਰਹੇ ਸੀ ਬੱਚਿਆਂ ਨੂੰ ਸਟੱਡੀ, ਤੇ ਗਰਲਸ ਨਾਲੇ ਤਾਂ ਚਲੋ ਵੀਡੀਓ ਬਣਾ ਰਹੇ ਸੀਗੇ, ਨਾਲੇ ਆਪਦਾ ਕੰਮਕਾਜ ਕਰ ਰਹੀਆਂ ਸੀਗੀਆਂ। ਤਾਂ ਇਹ ਮੁੰਡਿਆਂ ਨੂੰ ਜੈਲਸੀ ਹੋ ਰਹੀ ਸੀਗੀ ਵੀ ਇਹ ਤਾਂ ਟਾਈਮ ਪਾਸ ਕਰ ਰਹੀਆਂ, ਉਹਨਾਂ ਨੂੰ ਤਾਂ ਐਂ ਲੱਗ ਰਿਹਾ ਸੀਗਾ। ਤੇ ਚਲੋ ਜੀ, ਅੱਜ ਵਾਲੇ ਵਲੌਗ ਦਾ ਵੀ ਆਪਾਂ ਐਂਡ ਇੱਥੇ ਕਰਦੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਹਾਡੇ ਕਮੈਂਟ ਆਪਾਂ ਨੂੰ ਬਹੁਤ ਵਧੀਆ ਲੱਗਦੇ ਆ ਜੀ। ਤੇ ਜੇ ਚੈਨਲ ਤੇ ਪਹਿਲੀ ਵਾਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੁਹਾਡੇ ਸਭ ਦੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੁਹਾਡੇ ਸਪੋਰਟ ਦੇ ਨਾਲ ਹੀ ਆਪਣਾ ਵਾਚ ਟਾਈਮ ਕੰਪਲੀਟ ਹੋਊਗਾ। ਇਸ ਕਰਕੇ ਪਲੀਜ਼ ਫੁੱਲ ਵਲੌਗ ਦੇਖਿਆ ਕਰੋ ਜੀ, ਤੇ ਨਾਲ ਦੀ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ, ਸਪੋਰਟ ਕਰਿਆ ਕਰੋ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰੇ ਹੱਸਦੇ ਵਸਦੇ ਰਹੋ ਜੀ, ਖੁਸ਼ ਰਹੋ ਆਪਦੀ ਜ਼ਿੰਦਗੀ ਦੇ ਵਿੱਚ। ਤੇ ਇਹ ਬੱਚਿਆਂ ਦੀਆਂ ਜਿਹੜੀਆਂ ਬਹੁਤ ਯਾਦਾਂ ਜਿਹੜੀਆਂ ਆਪਣੇ ਨਾਲ ਜੁੜ ਰਹੀਆਂ ਆ। ਮੈਂ ਬੱਚਿਆਂ ਨੂੰ ਹੱਸਦੀ ਹੁੰਦੀ ਹਾਂ ਵੀ ਜਦੋਂ ਤੁਸੀਂ ਵੱਡੇ ਹੋ ਜਾਓਗੇ, ਤੁਸੀਂ ਫਿਰ ਦੇਖਿਆ ਕਰੋਗੇ, ਹੈ ਨਾ, ਵੀ ਅਸੀਂ ਇਸ ਤਰ੍ਹਾਂ ਦੇ ਹੁੰਦੇ ਸੀਗੇ ਜਦੋਂ ਅਸੀਂ ਛੋਟੇ ਹੁੰਦੇ ਸੀਗੇ। ਇੰਨਾ ਮਤਲਬ ਕਿ ਟੈਨਸ਼ਨ ਫਰੀ ਵਾਲੀ ਲਾਈਫ ਬਹੁਤ ਵਧੀਆ, ਹੈ ਨਾ, ਤੇ ਮਸਤ ਰਹਿਣਾ ਹਮੇਸ਼ਾ, ਲੜਾਈਆਂ ਝਗੜੇ ਕਰਦੇ ਰਹਿਣਾ। ਇਹਨਾਂ ਦਾ ਬਸ ਬੱਚਿਆਂ ਦਾ ਇਹੀ ਕੰਮ ਹੁੰਦਾ ਆ।
ਬੱਚਿਆਂ ਨੂੰ ਐਂ ਲੱਗਦਾ ਵੀ ਮੈਡਮ ਤੁਸੀਂ ਵਧੀਆ ਆ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਤੁਸੀਂ ਆਰਾਮ ਨਾਲ ਬੈਠ ਕੇ ਸਾਨੂੰ ਪੜ੍ਹਾਉਣਾ ਹੁੰਦਾ ਆ, ਤੇ ਸਾਨੂੰ ਤਾਂ ਇੰਨੀ ਜ਼ਿਆਦਾ ਟੈਨਸ਼ਨ ਹੁੰਦੀ ਆ। ਸਾਨੂੰ ਸਵੇਰੇ ਸਵੇਰੇ ਉੱਠ ਕੇ ਪਹਿਲਾਂ ਸਕੂਲ ਵਾਸਤੇ ਤਿਆਰ ਹੋਣਾ ਪੈਂਦਾ, ਫਿਰ ਸਾਨੂੰ ਰਿਟਨ ਵਰਕ ਕਰਨਾ ਪੈਂਦਾ, ਲਰਨਿੰਗ ਵਰਕ ਕਰਨਾ ਪੈਂਦਾ, ਥੋੜ੍ਹੇ ਟਾਈਮ ਬਾਅਦ ਸਾਡੇ ਐਗਜ਼ਾਮ ਆ ਜਾਂਦੇ ਆ, ਸਾਨੂੰ ਪ੍ਰੋਜੈਕਟ ਵਰਕ ਤਿਆਰ ਕਰਨੇ ਪੈਂਦੇ ਆ, ਤੇ ਤੁਹਾਨੂੰ ਤਾਂ ਮੌਜਾਂ ਹੀ ਆ। ਬੱਚਿਆਂ ਦੀ ਸੋਚ 'ਤੇ ਮੈਨੂੰ ਹਾਸਾ ਆਉਂਦਾ। ਮੈਂ ਕਿਹਾ ਜਦੋਂ ਸਾਡੀ ਉਮਰ 'ਚ ਆਉਂਗੇ, ਫਿਰ ਤੁਸੀਂ ਸੋਚਿਆ ਕਰੋਗੇ ਵੀ ਨਹੀਂ, ਉਹ ਵਾਲਾ ਜਿਹੜਾ ਟਾਈਮ ਸੀ ਨਾ, ਬਚਪਨ ਵਾਲਾ ਸਕੂਲ ਟਾਈਮ ਜਿਹੜਾ, ਉਹ ਵਧੀਆ ਹੁੰਦਾ ਸੀਗਾ, ਹੁਣ ਤਾਂ ਸਾਰੇ ਪਾਸੇ ਟੈਨਸ਼ਨ ਹੀ ਟੈਨਸ਼ਨ ਆ। ਤੇ ਬੱਚੇ ਕਹਿ ਦਿੰਦੇ ਨਹੀਂ ਨਹੀਂ, ਸਾਡੀ ਜ਼ਿੰਦਗੀ ਵਿੱਚ
ਬਾਹਲੀਆਂ ਟੈਨਸ਼ਨਾਂ। ਚਲੋ ਜੀ, ਤੁਸੀਂ ਦੱਸਿਓ ਵਲੌਗ ਦੇਖ ਕੇ ਵੀ ਤੁਹਾਨੂੰ ਕੀ ਲੱਗਦਾ ਆ, ਕਿਹੜਾ ਟਾਈਮ ਵਧੀਆ ਹੁੰਦਾ ਸੀਗਾ।